ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਖੈਰੀਅਤ ਨਾਲ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਲਾਤ ਤੁਹਾਨੂੰ ਅੱਜ ਦੇ ਸਾਰਿਆਂ ਨੂੰ ਪਤਾ ਹੀ ਹੈ ਹਨਾ, ਕੀ ਹਾਲ ਹੋਇਆ ਪਿਆ ਹੈਗਾ। ਐਕਚੁਅਲੀ ਅਸੀਂ ਬਿਲਕੁਲ ਹੀ ਏਅਰਪੋਰਟ ਤੇ ਹੈ ਨਾ, ਅਸੀਂ ਏਅਰਪੋਰਟ ਤੇ ਬੈਠੇ ਹਾਂ ਤਾਂ ਸਾਨੂੰ ਜਿਹੜੀ ਸਿਚੁਏਸ਼ਨ ਜ਼ਿਆਦਾ ਗੰਭੀਰ ਤਰੀਕੇ ਨਾਲ ਦਿਖਾਈ ਦਿੰਦੀ ਹੈ, ਕਿਉਂਕਿ ਰਾਤ ਵੀ 8 ਮਈ ਦੀ ਰਾਤ ਫਿਰ ਅਟੈਕ ਹੋਇਆ ਫਾਜ਼ਿਲਕਾ ਸਾਈਡ ਤੋਂ। ਤਿੰਨ ਮਿਸਾਈਲਾਂ ਆਈਆਂ ਜੋ ਕਿ NFL ਦੇ ਉੱਪਰ ਦੀ ਗਈ ਹੈ ਤੇ ਚਲੋ ਤਿੰਨੇ ਚਾਹੇ ਡਿਸਟਰੋਇਡ ਹੋ ਗਈਆਂ, ਚਾਹੇ ਉਹਨਾਂ ਨੂੰ ਕੰਟਰੋਲ 'ਚ ਕੀਤਾ ਗਿਆ, ਹਰ ਜਗ੍ਹਾ ਤੇ ਤਰ੍ਹਾਂ ਤਰ੍ਹਾਂ ਦੇ ਹਮਲੇ ਹੋ ਰਹੇ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ। ਆਪਾਂ ਝੂਠੀਆਂ ਮਿੱਠੀਆਂ ਖਬਰਾਂ ਦੇ ਉੱਪਰ ਯਕੀਨ ਨਹੀਂ ਕਰਨਾ, ਜਿਵੇਂ ਕਿ ਮੀਡੀਆ ਦੇ ਉੱਪਰ ਚੱਲ ਹੀ ਰਿਹਾ ਹੈ ਨਾ, ਹਰ ਚੈਨਲ ਦੇ ਉੱਪਰ ਚੱਲਿਆ ਪਿਆ ਹੈਗਾ, ਅਸੀਂ ਪਾਕਿਸਤਾਨ ਦਾ ਆਹ ਕਰਤਾ, ਉਹ ਕਰਤਾ। ਇਹ ਸਿਰਫ ਇੱਕ ਕਿਤਾਬੀ ਗੱਲਾਂ ਨੇ ਇੱਕ ਵਾਰ, ਜਾਂ ਉਹਨਾਂ ਨੇ ਸਾਡਾ ਨੁਕਸਾਨ ਕਰਿਆ, ਉਹ ਆਪਣੇ TRP ਲੈਂਦੇ ਆ ਜਾਂ ਲੋਕਾਂ ਨੂੰ, ਆਵਾਮ ਨੂੰ ਖੁਸ਼ ਕਰਨ ਲਈ ਇਹ ਕਹਿੰਦੇ ਕਿ ਅਸੀਂ ਪੰਜਾਬ ਦੇ ਵਿੱਚ ਆਹ ਹੜਕੰਪ ਮਚਾਤਾ, ਅਸੀਂ ਲੋਕਾਂ ਦਾ ਆਹ ਨੁਕਸਾਨ ਕੀਤਾ। ਸੋ ਇਹ ਸਾਰੀਆਂ ਤੁਹਾਨੂੰ ਵੀ ਪਤਾ ਹੈ ਨਾ ਕਿ ਫੇਕ ਗੱਲਾਂ, ਫੇਕ ਨਿਊਜ਼ਾਂ ਹੁੰਦੀਆਂ। ਸੋ ਸਭ ਤੋਂ ਵੱਡੇ ਦੁੱਖ ਦੀ ਗੱਲ ਇਹ ਲੱਗਦੀ ਹੈ ਕਿ ਅਸੀਂ ਨਾ ਆਪਦੇ ਨਾਨੇ ਨਾਨੀ ਤੋਂ ਉਹ ਦੇਖੇ ਤੇ ਸੁਣੇ ਹੋਏ ਹੈ, ਮਹਿਸੂਸ ਕੀਤੇ ਹੋਏ ਉਹ ਦੌਰ ਜਦੋਂ ਜੰਗ ਲੱਗੀ ਸੀ, ਲੜਾਈ ਹੋਈ ਸੀ, ਉਹਨਾਂ ਨੇ ਆਪਦੇ ਹਾਲਾਤ ਦੱਸੇ, ਉਸ ਟਾਈਮ ਤੇ ਕੀ ਕੀ ਸਿਚੁਏਸ਼ਨਾਂ ਹੋ ਗਈਆਂ ਸੀ, ਤੇ ਉਹ ਸਾਰੀ ਕਹਾਣੀ ਸੁਣ ਕੇ ਨਾ ਰੂੰ ਕੰਡੇ ਖੜੇ ਹੋ ਜਾਂਦੇ ਆ। ਜ਼ਿਆਦਾਤਰ ਮੀਮਸ ਬਣ ਰਹੇ ਆ, ਰੀਲਾਂ ਬਣ ਰਹੀਆਂ, ਫਿਰ ਹਰ ਗੰਭੀਰ ਸੀਰੀਅਸ ਵਿਸ਼ੇ ਦੇ ਉੱਪਰ ਵੀ ਸਾਡੇ ਲੋਕਾਂ ਨੂੰ ਰੀਲਾਂ ਬਣਾਉਣ ਦੀ ਫਨੀ ਵੇ ਵਿੱਚ ਆਦਤ ਪੈ ਚੁੱਕੀ ਹੈ। ਜ਼ਿਆਦਾਤਰ ਰੀਲਾਂ ਚਾਹੇ ਪਾਕਿਸਤਾਨ ਤੋਂ ਦੇਖਣ ਨੂੰ ਮਿਲ ਰਹੀਆਂ, ਜਿਵੇਂ ਕਿ ਕੋਈ ਕਹਿੰਦੀਆਂ ਕਿ ਗੁਲਾਬੀ ਬੰਬ ਸਿੱਟਿਓ, ਕਈ ਕਹਿੰਦੇ ਆ ਕਿ ਅਸੀਂ ਵਾਰ ਵਾਲੇ ਦਿਨ ਕਿਹੜੀ ਡਰੈਸ ਪਾਵਾਂਗੇ, ਅਸੀਂ ਪਰਫਿਊਮ ਕਿਹੜੇ ਫੁੱਲ ਦੀ ਮਹਿਕ ਦਾ ਲਗਾਵਾਂਗੇ, ਹਨਾ, ਤੇ ਹੋਰ ਵੀ ਬੜੇ ਤਰ੍ਹਾਂ ਤਰ੍ਹਾਂ ਦੀਆਂ ਰੀਲਾਂ ਤੇ ਮੀਮਸ ਕਹਿੰਦੇ ਆ। ਕਈ ਕਹਿੰਦੇ ਆ ਪਾਣੀ ਬੰਦ ਕਰਤਾ ਨਾ, ਅਸੀਂ ਮੂੰਹ ਤੇ ਸਾਬਣ ਲਾਈ ਬੈਠੇ ਆ, ਪਾਣੀ ਛੱਡ ਦਿਓ। ਇਹ ਸਿਰਫ ਨਾ ਇੱਕ ਮਜ਼ਾਕ ਹੱਦ ਤੱਕ ਚੰਗਾ ਲੱਗਦਾ ਹੁੰਦਾ। ਤੁਸੀਂ ਜੰਗਾਂ ਦੇਖੀਆਂ ਨਹੀਂ, ਨਾ ਹੀ ਤੁਹਾਨੂੰ ਜੰਗਾਂ ਦੇ ਬਾਰੇ ਪਤਾ ਹੈ ਕਿ ਜੰਗਾਂ ਦਾ ਅੰਜਾਮ ਕੀ ਹੁੰਦਾ। ਇਹ ਚੀਜ਼ਾਂ ਸਿਰਫ ਤੁਸੀਂ ਰੀਲਾਂ ਤੱਕ ਹੀ ਸੀਮਿਤ ਹੈ। ਰੀਲਾਂ ਤੋਂ ਬਾਹਰ ਨਿਕਲ ਕੇ ਰੀਅਲ ਲਾਈਫ ਦੇ ਵਿੱਚ ਵਿਜ਼ਿਟ ਕਰੋ, ਪਤਾ ਲੱਗਦਾ ਹੈ। ਸੁਣੋ ਆਪਣੇ ਕਿਸੇ ਪੁਰਾਣਿਆਂ ਤੋਂ ਕਿ ਜੰਗਾਂ ਦੇ ਪਰਿਣਾਮ ਉਹਨਾਂ ਨੇ ਕੀ ਭੁਗਤੇ ਹੈ। ਉਹਨਾਂ ਚੀਜ਼ਾਂ ਚੋਂ ਅਜੇ ਵੀ ਸਾਡਾ ਦੇਸ਼ ਨਹੀਂ ਉੱਭਰ ਸਕਿਆ, ਜੋ ਅੱਜ ਤੋਂ ਪਹਿਲਾਂ ਜਿੰਨੀ ਵਾਰ ਵੀ ਜੰਗ ਹੋਈ ਹੈ। ਸੋ ਹਾਲਾਤ ਮਜ਼ਾਕ ਦੇ ਵਿੱਚ ਜਿਹੜੇ ਤੁਸੀਂ ਬਣਾ ਰੱਖੇ ਆ, ਇਹ ਗੋਲੇ, ਇਹ ਮਿਜ਼ਾਈਲਾਂ ਜਿੰਨਾ ਚਿਰ ਤੁਹਾਡੇ ਸਿਰ ਉੱਤੋਂ ਦੀ ਲੰਘ ਰਹੀਆਂ, ਤੁਸੀਂ ਦੂਰ ਡਿੱਗਦੀਆਂ ਦੇਖਦੇ ਹੋ, ਓਨਾ ਚਿਰ ਤੁਹਾਨੂੰ ਮਜ਼ਾਕ ਤੇ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨਾ। ਪਰ ਇਹੀ ਜਦੋਂ ਤੁਹਾਡੇ ਆਪਣੇ ਘਰ ਤੇ ਆਪਣੇ ਸਿਰਾਂ ਤੇ ਡਿੱਗਣ, ਫਿਰ ਉਹ ਸਾਰੀਆਂ ਰੀਲਾਂ, ਮੀਮਸ ਫਿਰ ਤੁਹਾਨੂੰ ਭੁੱਲ ਜਾਣੇ ਆ। ਤੁਸੀਂ ਇਹ ਦੇਖੋ ਕਿ ਪਰਿਵਾਰ ਹੁੰਦੇ ਸੀ ਨਾ ਜਦੋਂ ਉਹ 1947 ਦੀ ਵੰਡ ਦੀ ਗੱਲ ਹੀ ਕਰ ਲਈਏ, ਜਿਨ੍ਹਾਂ ਘਰਾਂ ਦੇ ਵਿੱਚ ਜੇ ਮੰਨ ਲਓ ਚਾਰ ਬੱਚੇ ਨਿਆਣੇ ਆ, ਜਦੋਂ ਅਫੜਾ ਤਫੜੀ ਮੱਚਦੀ ਸੀ ਨਾ, ਕੋਈ ਮੁਸਲਮਾਨਾਂ ਦੇ ਘਰ ਪਨਾਹ ਲੈ ਕੇ ਰਿਹਾ ਬੱਚਾ, ਕੋਈ 12 ਸਾਲ ਦਾ, 13 ਸਾਲ ਦਾ, ਉਹਦੀ ਕੰਧ ਟੱਪ ਗਿਆ, ਉਹਦੇ ਐਦਾਂ ਬਿਖਰੇ ਸੀ ਪਰਿਵਾਰ। ਮਾਵਾਂ ਨੂੰ ਪੁੱਤ ਨਹੀਂ ਮਿਲ ਸਕੇ, ਆਪਣੇ ਭੈਣ ਭਰਾ ਵਿਛੜ ਗਏ, ਸਾਰੇ ਉਦੋਂ ਦੇ ਵਿਛੜੇ, ਅਜੇ ਵੀ ਉਹਨਾਂ ਦੀਆਂ ਰੂਹਾਂ ਕਲਪਦੀਆਂ ਨੇ ਜੇ ਉਹ ਜਿਉਂਦੇ ਨੇ ਤਾਂ ਇੱਕ ਵਾਰ ਮਿਲਣ ਨੂੰ, ਇੱਕ ਵਾਰ ਇਕੱਠੇ ਹੋਣ ਨੂੰ। ਸੋ ਇਹ ਉਹ ਹਾਲਾਤ ਹੈ ਜਿਨ੍ਹਾਂ ਦੀ ਕਲਪਨਾ ਕਰਕੇ ਸਾਡੀ ਅੰਦਰੋਂ ਰੂਹ ਕੰਬ ਜਾਂਦੀ ਹੈ। ਸਿਆਪੇ ਤਾਂ ਸਾਡੇ ਆਪਣੇ ਹੀ ਨਹੀਂ ਸੂਤ ਆਉਂਦੇ ਪਏ। ਸਾਡੇ ਦੇਸ਼ ਦੇ ਵਿੱਚ ਕੀ ਚੱਲ ਰਿਹਾ ਜਾਂ ਹਰ ਦੇਸ਼ ਵਿੱਚ ਕੀ ਚੱਲ ਰਿਹਾ ਹੁੰਦਾ, ਆਪਾਂ ਨੂੰ ਸਾਰਾ ਕੁਝ ਪਤਾ ਹੁੰਦਾ ਨਾ। ਆਪਣੇ ਆਪ ਦੇ ਘਰੇਲੂ ਜਾਂ ਆਪਣੇ ਹੋਰ ਚੀਜ਼ਾਂ ਹੀ ਨਹੀਂ ਠੀਕ ਆ ਰਹੀਆਂ ਸੀਗੀਆਂ ਤੇ ਇਹ ਇੱਕ ਨਵੀਂ ਆਫਤ ਆ ਚੁੱਕੀ ਹੈ ਕਿ ਸਾਡੀ ਵਾਰ ਤਾਂ ਦੇਖੋ ਕਾਫੀ ਟਾਈਮ ਤੋਂ ਚੱਲ ਰਿਹਾ ਸੀਗਾ ਕਿ ਵਰਲਡ ਵਾਰ ਲੱਗਣ ਜਾ ਰਹੀ ਹੈ, ਉਸ ਦੇ ਵਿੱਚ ਭਾਰਤ ਨੇ ਵੀ ਸ਼ਾਮਲ ਹੋ ਜਾਣਾ, ਸਲੋਲੀ ਸਲੋਲੀ ਸ਼ਾਮਲ ਹੋ ਜਾਣਾ। ਪਰ ਇਹ ਜੋ ਅਚਾਨਕ ਪਾਕਿਸਤਾਨ ਵਾਲਾ ਸਿਲਸਿਲਾ ਸਾਹਮਣੇ ਆਇਆ ਹਨਾ, ਉਹਨਾਂ ਨੇ ਪਹਿਲਗਾਮ ਦੇ ਵਿੱਚ ਇਹ ਚੀਜ਼ ਦੀ ਪਹਿਲ ਕੀਤੀ ਹੈ, ਪਹਿਲ ਉਹਨਾਂ ਨੇ ਕੀਤੀ ਹੈ ਤੇ ਆਪਣਿਆਂ ਨੇ ਸਿਰਫ ਤੇ ਸਿਰਫ ਉਹਨਾਂ ਦੇ ਅੱਤਵਾਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਟੈਰਰਿਜ਼ਮ ਤੁਹਾਨੂੰ ਸਭ ਨੂੰ ਪਤਾ ਆਪਾਂ ਨੂੰ ਕਿ ਉੱਥੇ ਸਭ ਤੋਂ ਜ਼ਿਆਦਾ ਹੈ। ਹੁਣ ਬਹੁਤ ਸਾਰੇ ਪਾਕਿਸਤਾਨ ਦੇ ਆ ਜੋ ਮੇਰੀ ਵੀਡੀਓਜ਼ ਦੇਖਦੇ ਆ, ਬੜੇ ਲੋਕ ਜੁੜੇ ਹੋਏ ਆ ਉੱਥੋਂ ਮੇਰੇ ਨਾਲ, ਬੜਾ ਐਪਰੀਸ਼ੀਏਟ ਕਰਦੇ ਆ। ਤਾਂ ਮੈਂ ਇੱਕ ਗੱਲ ਕਹਿ ਦਿਆਂ ਕਿ ਆਵਾਮ ਅਸੀਂ ਅੱਜ ਕਹਿੰਦੇ ਨਹੀਂ ਮਾੜੀ ਹੈ, ਅਸੀਂ ਤਾਂ ਆਪ ਕਹਿਣੀ ਹੈ ਕਿ ਲੋਕ ਚੰਗੇ ਆ, ਸਾਡਾ ਚੜ੍ਹਦਾ ਲਹਿੰਦਾ ਇੱਕੋ ਹੀ ਪੰਜਾਬ ਹੈ, ਇੱਕੋ ਸਾਡੇ ਖੂਨ ਹੈ। ਸਿਰਫ ਕੰਡਿਆਂ ਵਾਲੀ ਤਾਰ ਲਾਉਣ ਨਾਲ ਅਸੀਂ ਵੱਖ ਹੋ ਗਏ ਹਾਂ ਤਾਂ ਉਹਦੇ ਨਾਲ ਸਾਡੇ ਸੁਭਾਅ ਜਾਂ ਸਾਡਾ ਜਿਹੜਾ ਨਜ਼ਰੀਆ ਉਹ ਵੱਖ ਨਹੀਂ ਹੋ ਸਕਦਾ। ਸਿਰਫ ਇੱਕ ਅਸੀਂ ਬਾਰਡਰ ਤੇ ਕ੍ਰੀਏਟ ਕਰਕੇ ਵੰਡੇ ਹੋਏ ਆ, ਚੜ੍ਹਦਾ ਲਹਿੰਦਾ ਇੱਕੋ ਹੀ ਪੰਜਾਬ ਹੈ। ਤੇ ਤੁਸੀਂ ਇਹ ਦੇਖੋ ਕਿ ਜਿਹੜਾ ਪਾਕਿਸਤਾਨ ਬਾਰ-ਬਾਰ ਗੱਲ ਕਰਦਾ ਹੈ ਕਿ ਪੰਜਾਬ ਨੂੰ ਅਸੀਂ ਆਪਣਾ ਮੰਨਦੇ ਹਾਂ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਤਾਂ ਸਭ ਤੋਂ ਜ਼ਿਆਦਾ ਟਾਰਗੇਟ ਪੰਜਾਬ ਦੇ ਬਾਰਡਰਾਂ ਨੂੰ ਕੀਤਾ ਗਿਆ ਤੇ ਜੋ ਫਾਇਰਿੰਗ ਹੋ ਰਹੀ ਹੈ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਫਾਇਰਿੰਗ ਕੀਤੀ ਜਾ ਰਹੀ ਹੈ। ਤੁਸੀਂ ਇਹ ਦੇਖ ਲਓ ਕਿ ਜਿੰਨੀਆਂ ਆਪਣੇ ਇਹ ਤੋਂ ਪਹਿਲਾਂ ਤੁਸੀਂ ਥੋੜ੍ਹੀ ਜਿਹੀ ਝਲਕ ਮਾਰੋ ਪਿਛਲੇ 8-10 ਸਾਲਾਂ ਦੀ, ਤੁਸੀਂ ਦੇਖੋ ਵੀ ਆਪਣੇ ਲੋਕਾਂ ਨੇ ਪਾਕਿਸਤਾਨ 'ਚ ਗਏ, ਬੜਾ ਦਿਲੋਂ ਉਹਨਾਂ ਨੇ ਇਸਤਕਬਾਲ ਕੀਤਾ, ਆਪਣੇ ਲੋਕਾਂ ਨੂੰ ਇੰਨਾ ਪਿਆਰ ਦਿੱਤਾ, ਇੰਨੀ ਜ਼ਿਆਦਾ ਕੇਅਰ ਕੀਤੀ, ਫੁੱਲਾਂ ਦੀ ਤਰ੍ਹਾਂ ਉਹ ਬੰਦੇ ਨੂੰ ਰੱਖਦੇ ਆ। ਜਦੋਂ ਵੀ ਇੱਥੋਂ ਉੱਧਰ ਜਾਂਦੇ ਆ, ਉੱਧਰਲੇ ਇੱਧਰ ਆਉਂਦੇ ਆ, ਤਾਂ ਇੱਕ ਦੂਸਰੇ ਨਾਲ ਜਿਹੜੀ ਜਨਤਾ ਹੈ, ਜਿਹੜੀ ਆਵਾਮ ਹੈ, ਉਹ ਬੜੇ ਪਿਆਰ ਨਾਲ ਵਿਚਰਦੀ ਹੈ, ਪਿਆਰ ਫੈਲਾਉਣ ਦੀ ਕੋਸ਼ਿਸ਼ ਕੀਤੀ ਹੈ। ਕਿੰਨੇ ਸਾਲ ਲੱਗ ਗਏ ਲੋਕਾਂ ਨੂੰ ਇਹ ਨਫ਼ਰਤਾਂ ਮਿਟਾਉਂਦਿਆਂ, ਕਿ ਲੋਕਾਂ ਨੂੰ ਇਹ ਸਮਝਾਉਂਦਿਆਂ ਕਿ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਹਾਂ, ਅਸੀਂ ਚੜ੍ਹਦੇ ਲਹਿੰਦੇ ਪੰਜਾਬ ਦਾ ਸਤਿਕਾਰ ਕਰਦੇ ਹਾਂ, ਹਨਾ। ਸਰਕਾਰਾਂ ਸਿਆਸਤਦਾਨਾਂ ਦੀ ਚਲੋ ਆਪਣੀ ਹੁੰਦੀ ਹੈ, ਉਹ ਆਪਣਾ ਚੱਲਦਾ ਹੀ ਰਹਿੰਦੇ ਆ, ਪਰ ਆਵਾਮ ਦੇ ਅੰਦਰ ਬੜਾ ਹੀ ਪਿਆਰ ਹੈ। ਬਹੁਤ ਸਾਰੇ ਲੋਕਾਂ ਨੇ ਇਹ ਦੂਰੀਆਂ ਮਿਟਾਉਣ ਦੀ ਕੋਸ਼ਿਸ਼ ਕੀਤੀ, ਬੜੇ ਵਲੌਗ ਬਣੇ, ਬੜੀਆਂ ਵੀਡੀਓਜ਼ ਬਣੀਆਂ, ਬੜਾ ਕੁਝ ਉੱਥੋਂ ਦਾ ਦਿਖਾਇਆ ਗਿਆ, ਕਲਚਰ ਦਿਖਾਇਆ ਗਿਆ, ਹਨਾ। ਪਰ ਇੱਕ ਮਿੰਟ ਲੱਗਦਾ ਸਾਰਾ ਕੁਝ ਮਿੱਟੀ ਹੋਣ ਲੱਗਿਆ। ਜਿੰਨਾ ਹੁਣ ਹੌਲੀ ਹੌਲੀ ਲੋਕਾਂ ਦੇ ਅੰਦਰ ਪਿਆਰ ਤੇ ਭਾਵਨਾ ਜਾਗਣੀ ਸ਼ੁਰੂ ਹੋਈ ਸੀਗੀ, ਅਸੀਂ ਇਕੱਠੇ ਹੋਵਾਂਗੇ, ਅਸੀਂ ਮਿਲਾਂ ਵਰਤਾਂਗੇ, ਗੇਟ ਖੁੱਲਣਗੇ, ਚੀਜ਼ਾਂ ਹੋਣਗੀਆਂ, ਤਾਂ ਇੱਕ ਹਾਦਸੇ ਨੇ ਸਾਰਾ ਕੁਝ ਫਿਰ ਤੋਂ ਮਿਟੀਆ ਮੇਟ ਕਰ ਦਿੱਤਾ। ਜਦ ਕਿ ਇਸ ਗੱਲ ਤੋਂ ਇਨਕਾਰ ਕਰਦਾ ਹੈ ਪਾਕਿਸਤਾਨ ਕਿ ਉਹਨਾਂ ਦੇ ਟੈਰਰਿਜ਼ਮ ਨਹੀਂ ਹੈ। ਅਸੀਂ ਜੇ ਅਟੈਕ ਕਰਦੇ ਹਾਂ ਤਾਂ ਉਹਨਾਂ ਦੇ ਸਿਰਫ ਟੈਰਰਿਸਟ ਤੇ ਕਰਦੇ ਹਾਂ, ਕਿਉਂਕਿ ਉਹਨਾਂ ਨੇ ਪਹਿਲ ਇੰਨੀ ਖੁੱਲ੍ਹੇਆਮ ਕੀਤੀ ਹੈ ਜਿਸ ਦਾ ਜਵਾਬ ਦੇਣਾ ਵੀ ਬਣਦਾ ਸੀਗਾ। ਕਿਉਂਕਿ ਚੁੱਪ ਕਰਕੇ ਚੂੜੀਆਂ ਪਾ ਕੇ ਬੈਠਣਾ, ਆਪਾਂ ਜੇ ਹੁਣ ਕਹਿ ਦਿੰਦੇ ਹਾਂ ਵੀ ਜੰਗ ਨਾ ਲੱਗੇ ਨਾ ਲੱਗੇ, ਠੀਕ ਹੈ, ਅਸੀਂ ਸਾਰੇ ਕਹਿੰਦੇ ਹਾਂ ਜੰਗ ਨਾ ਲੱਗੇ, ਪਰ ਜੇ ਉਹ ਸਾਡੇ ਉੱਤੇ, ਸਾਡੀਆਂ ਧੀਆਂ ਭੈਣਾਂ ਦੇ ਸੁਹਾਗ ਦੇ ਉੱਤੇ ਹਮਲੇ ਕਰਦੇ ਨੇ, ਸਾਡੇ ਧਰਮ ਪੁੱਛ ਪੁੱਛ ਕੇ ਮਾਰਦੇ ਨੇ, ਤਾਂ ਕਿੰਨਾ ਕੁ ਚਿਰ ਸਾਡੇ ਬਰਦਾਸ਼ਤ ਕਰਨਗੇ?
ਸੋ ਇਹ ਜਵਾਬ ਦੇਣਾ ਵੀ ਬਣਦਾ ਸੀਗਾ, ਪਰ ਹੁਣ ਵੀ ਅਰਦਾਸ ਕਰਦੇ ਹਾਂ ਕਿ ਇਹ ਇੱਥੇ ਹੀ ਸਿਲਸਿਲਾ ਥੰਮ ਜਾਵੇ ਤੇ ਸਭ ਦੇ ਕੱਖ ਰਹਿ ਜਾਣਗੇ, ਨਹੀਂ ਕੱਖ ਨਹੀਂ ਰਹਿਣਾ ਇੱਥੇ ਕੁਝ ਵੀ। ਪਰ ਜੇ ਹੁਣ ਉਹਨਾਂ ਦੀ ਗੱਲ ਕਰੀਏ ਪਾਕਿਸਤਾਨ ਦੀ ਕਿ ਅਸੀਂ ਜਵਾਬ ਦੇ ਹੀ ਦੇਵਾਂਗੇ, ਕਾਹਦੇ ਤੇ ਜਵਾਬ ਦੇਣਗੇ? ਟੈਰਰਿਜ਼ਮ ਨੂੰ ਐਕਸੈਪਟ ਨਹੀਂ ਕਰਦੇ ਕਿ ਸਾਡੇ ਅੱਤਵਾਦ ਰਹਿੰਦਾ, ਤੁਸੀਂ ਸਾਡੇ ਅੱਤਵਾਦੀਆਂ ਦੇ ਉੱਪਰ ਹਮਲਾ ਕੀਤਾ। ਉਹ ਕਹਿੰਦੇ ਕਿ ਤੁਸੀਂ ਸਾਡੇ ਬੇਕਸੂਰ ਲੋਕ ਮਾਰੇ, ਸਾਡੀ ਆਵਾਮ ਤੇ ਹਮਲਾ ਕੀਤਾ। ਹੁਣ ਜੇ ਉਹ ਸਾਡੇ ਤੇ ਬਦਲਾ ਲੈਂਦੇ ਨੇ, ਸਾਡੇ ਉੱਪਰ ਹਮਲਾ ਕਰਦੇ ਨੇ, ਉਹ ਕਹਿੰਦੇ ਅਸੀਂ ਜਵਾਬ ਦੇਵਾਂਗੇ, ਤੇ ਸਾਡੇ ਤਾਂ ਟੈਰਰਿਜ਼ਮ ਹੈ ਹੀ ਨਹੀਂ, ਸਾਡੇ ਤਾਂ ਅੱਤਵਾਦ ਹੈ ਹੀ ਨਹੀਂ, ਤਾਂ ਫਿਰ ਉਹ ਕਾਹਦੇ ਤੇ ਹਮਲਾ ਕਰਨਗੇ? ਸਿੱਧਾ ਸਿੱਧਾ ਸਾਡੇ ਤੇ ਹਮਲਾ ਕਰਨਗੇ, ਸਾਡੀ ਜਨਤਾ ਤੇ ਕਰਨਗੇ, ਸਾਡੇ ਸੈਨਿਕਾਂ ਤੇ ਕਰਨਗੇ। ਸੋ ਅਸੀਂ ਮਤਲਬ ਇਸ ਚੀਜ਼ ਦੇ ਵਿੱਚ ਪੈਨਿਕ ਨਹੀਂ ਹੋ ਸਕਦੇ ਹਾਂ, ਅਸੀਂ ਨਾ ਝੂਠੀਆਂ ਅਫਵਾਹਾਂ ਫੈਲਾ ਸਕਦੇ, ਨਾ ਝੂਠੀਆਂ ਚੀਜ਼ਾਂ ਦੇ ਉੱਪਰ ਵਿਸ਼ਵਾਸ ਕਰ ਸਕਦੇ। ਅਸੀਂ ਕੇਵਲ ਅਰਦਾਸ ਕਰ ਸਕਦੇ ਹਾਂ ਕਿ ਦੋਨੋਂ ਮੁਲਕਾਂ ਦੇ ਉੱਪਰ ਪਰਮਾਤਮਾ ਆਪਣੀ ਮਿਹਰ ਦੀ ਨਿਗਾਹ ਬਣਾ ਕੇ ਰੱਖੇ ਤੇ ਦੋਨਾਂ ਮੁਲਕਾਂ ਨੂੰ ਸਤਬੁੱਧੀ ਦੇਵੇ। ਪਹਿਲ ਕਰਨ ਵਾਲਿਆਂ ਨੂੰ ਕੁਝ ਸੋਚਣਾ ਚਾਹੀਦਾ ਕਿ ਉਹਨਾਂ ਵੱਲੋਂ ਵਾਰ-ਵਾਰ ਕੀਤੇ ਜਾਂਦੇ ਆਤੰਕੀ ਹਮਲਿਆਂ ਤੋਂ ਨੂੰ ਐਕਸੈਪਟ ਨਹੀਂ ਕਰਦੇ ਤਾਂ ਕਮ ਸੇ ਕਮ ਸੰਧੀ ਦਾ ਪ੍ਰਸਤਾਵ ਹੈ ਜਿਹੜਾ ਉਹ ਲੈ ਕੇ ਆਉਣ, ਕੁਝ ਦੇਸ਼ ਵਿੱਚ ਪੈਣ, ਕੰਪਰੋ ਹੋਵੇ। ਚਲੋ ਇਹ ਵੱਡੇ ਲੈਵਲ ਦੀਆਂ ਗੱਲਾਂ ਆਪਣੀ ਸਮਝ ਤੋਂ ਬਾਹਰ ਹੈ, ਹਨਾ, ਆਪਾਂ ਕੁਝ ਕਰ ਵੀ ਨਹੀਂ ਸਕਦੇ। ਇਹ ਸਿਆਸਤਦਾਨਾਂ ਦੀ ਚੀਜ਼ ਹੈ ਕਿ ਇਸ ਨੂੰ ਕਿੰਨਾ ਲੰਮਾ ਚਲਾਉਣਾ ਹੈ, ਕਿੰਨਾ ਅੱਗੇ ਲੈ ਕੇ ਜਾਣਾ, ਇਹ ਸਭ ਸਿਆਸਤਦਾਨਾਂ ਦੇ ਹੱਥ ਦੇ ਵਿੱਚ ਹੈ। ਪਰ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੀ ਦੇਖਣ ਨੂੰ ਮਿਲੇਗਾ। ਜੇ ਇਹ ਜੰਗ 15 ਦਿਨਾਂ ਬਾਅਦ ਵੀ ਰੁਕਦੀ ਹੈ, 10 ਦਿਨ ਬਾਅਦ ਵੀ ਰੁਕਦੀ ਹੈ, ਤਾਂ ਜੇ ਥੋੜਾ ਬਹੁਤਾ ਜਿੰਨਾ ਵੀ ਲਾਸ ਇਕੱਠਾ ਕੀਤਾ ਜਾਊਗਾ ਤਾਂ ਉਸ ਲਾਸ ਦੇ ਵਿੱਚ ਨਾਂ ਪੰਜਾਬ ਦਾ ਪਹਿਲੇ ਨੰਬਰ ਤੇ ਆਊਗਾ, ਕਿਉਂਕਿ ਸ਼ੁਰੂ 'ਚ ਬਲੀ ਦਾ ਬੱਕਰਾ ਪੰਜਾਬ ਹੀ ਬਣਦਾ ਆਇਆ। ਤੇ ਬਾਕੀ ਆਪਾਂ ਕੁਝ ਨਹੀਂ ਕਰ ਸਕਦੇ ਜੀ, ਆਪਾਂ ਸਿਰਫ ਅਰਦਾਸ ਕਰ ਸਕਦੇ ਹਾਂ, ਇਸ ਔਖੇ ਵੇਲੇ 'ਚ ਇੱਕ ਦੂਜੇ ਦਾ ਸਾਥ ਦੇ ਸਕਦੇ ਹਾਂ, ਹਰ ਇੱਕ ਦੀ ਸਪੋਰਟ ਜਿਵੇਂ ਵੀ ਹੋ ਸਕਦੀ ਹੈ। ਕਿਉਂਕਿ ਦੇਖੋ ਮੈਂ ਇਹ ਮੰਨਦੀ ਹਾਂ ਕਿ ਲਾਈਫ ਹਰ ਇੱਕ ਏਜ ਦੇ ਉੱਪਰ ਇੱਕ ਵੱਖਰੀ ਚੀਜ਼ ਸਿਖਾ ਕੇ ਜਾਂਦੀ ਹੈ। ਜੇ ਇਹੀ ਅਸੀਂ 20-25 ਸਾਲ ਦੀ ਉਮਰ ਵਿੱਚ ਸ਼ਾਇਦ ਵਾਰ, ਜੋ ਅੱਜ ਵੀ 20-25 ਸਾਲ ਦੇ ਸੁਣ ਰਹੇ ਹੋਣੇ ਆ, ਜਿਨ੍ਹਾਂ ਦੀ ਲਾਈਫ ਹਜੇ ਸ਼ੁਰੂ ਹੋਈ ਹੈ, ਜਦ ਕਿ ਉਹਨਾਂ ਦੇ ਅੰਦਰ ਬਹੁਤ ਜ਼ਿਆਦਾ ਜੋਸ਼ ਹੁੰਦਾ ਹੈ ਆਪਣੇ ਮੁਲਕ ਲਈ ਕੁਝ ਕਰਨ ਦਾ, ਆਪਣੇ ਦੇਸ਼ ਲਈ ਕੁਝ ਕਰਨ ਦਾ, ਹਨਾ। ਪਰ ਜਦੋਂ ਅਸੀਂ ਇੱਕ ਦੂਸਰੀ ਨਜ਼ਰ ਨਾਲ ਦੇਖਦੇ ਹਾਂ ਨਾ ਵੀ ਜਦੋਂ ਸਾਨੂੰ ਆਪਣੀ ਜਾਨ ਦੀ ਫਿਕਰ ਹੁੰਦੀ ਹੈ, ਬਹੁਤ ਜ਼ਿਆਦਾ ਪਿਆਰ ਹੁੰਦਾ, ਸ਼ਾਇਦ ਅਸੀਂ 20-25 ਸਾਲ ਦੇ ਹੁੰਦੇ ਤੇ ਆਹ ਚੀਜ਼ਾਂ ਮਤਲਬ ਦੇਖਦੇ ਤਾਂ ਸਾਨੂੰ ਵੀ ਸ਼ਾਇਦ ਕਿਤੇ ਨਾ ਕਿਤੇ ਖੌਫ ਹੋਣਾ ਸੀ। ਪਰ ਅੱਜ ਦੇ ਟਾਈਮ 'ਚ ਅਸੀਂ ਇੰਨਾ ਕੁਝ ਦੇਖਿਆ, ਆਪਣੀ ਲਾਈਫ 'ਚ ਇੰਨਾ ਕੁਝ ਦੇਖਿਆ, ਕਿਉਂਕਿ ਆਲਰੇਡੀ ਸਾਡੀ ਜ਼ਿੰਦਗੀ ਇੱਕ ਜੰਗ ਹੈ ਜਿਹਦੇ ਵਿੱਚ ਅਸੀਂ ਇੰਨੇ ਸਟਰੋਂਗ ਹੋ ਗਏ ਹਾਂ ਵੀ ਇਹਨਾਂ ਜੰਗਾਂ ਤੋਂ, ਧਮਾਕਿਆਂ ਤੋਂ, ਮਿਜ਼ਾਈਲਾਂ ਤੋਂ ਹੁਣ ਡਰ ਨਹੀਂ ਲੱਗਦਾ, ਕੁਝ ਨਹੀਂ ਹੁੰਦਾ ਕਿ ਲਾਈਫ ਬਸ it's okay, ਸਭ ਦੇਖੀ ਬੈਠੇ ਹਾਂ। ਆਪਣੇ ਬੱਚੇ ਹੈ, ਫੈਮਿਲੀ ਹੈ, ਪਰਿਵਾਰ ਹੈ, ਆਪਾਂ ਉਹਨਾਂ ਨੂੰ ਦੇਖ ਕੇ ਉਹ ਚੀਜ਼ਾਂ ਕਰਦੇ ਹਾਂ, ਹਨਾ। ਮੀਮਸ ਬਣਾਉਣ ਵਾਲਿਆਂ ਨੂੰ ਫਿਰ ਮੈਂ ਇੱਕ ਵਾਰੀ ਕਹਿਣੀ ਚਾਹੂੰਗੀ ਕਿ ਜਿੰਨੀਆਂ ਰੀਲਾਂ ਬਣ ਰਹੀਆਂ, ਬਹੁਤ ਸ਼ਰਮਨਾਕ ਰੀਲਾਂ ਹੈ। ਸੋਚ ਕੇ ਦੇਖੋ, ਜਿਨ੍ਹਾਂ ਦੇ ਪੁੱਤ ਬਾਰਡਰਾਂ ਤੇ ਗਏ ਹੋਏ ਆ ਨਾ, ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਜੰਮੂ ਕਸ਼ਮੀਰ ਤੇ, ਉਹਨਾਂ ਮਾਂ ਪਿਓ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦੀਆਂ ਚੁੱਲ੍ਹੇ 'ਚ ਰੋਟੀਆਂ ਨਹੀਂ ਪੱਕਦੀਆਂ, ਉਹਨਾਂ ਦੇ ਚੁੱਲ੍ਹੇ ਨਹੀਂ ਬਲਦੇ ਆ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਕਿ ਕਦੋਂ ਖਬਰ ਆ ਜਾਏ ਕਿ ਉਹਨਾਂ ਦਾ ਪੁੱਤ ਸ਼ਹੀਦ ਹੋ ਗਿਆ। ਸੋ ਜਵਾਨਾਂ ਨੂੰ ਪੁੱਛੋ, ਜਿਹੜੇ ਸਾਡੀ ਰੱਖਿਆ ਲਈ ਬੈਠੇ ਆ, ਜਿਨ੍ਹਾਂ ਨੂੰ ਅਸੀਂ ਮਤਲਬ ਦੇਖਿਆ ਦਫ਼ਤਰਾਂ ਦੇ ਚੱਕਰ ਕੱਟਦੇ, ਜਿਹੜੇ ਬੱਸਾਂ ਟ੍ਰੇਨਾਂ ਦੇ ਵਿੱਚ ਖੜ ਕੇ ਸਫ਼ਰ ਕਰਦੇ ਦੇਖੇ ਆ, ਤੇ ਅੱਜ ਸਾਡੇ ਅਸਲੀ ਹੀਰੋ ਸਾਡੀ ਰੱਖਿਆ ਕਰ ਰਹੇ ਨੇ। ਅਸੀਂ ਪੁਲਿਸ ਪ੍ਰਸ਼ਾਸਨਾਂ ਨੂੰ ਨਿੰਦਦੇ ਆਏ ਹਾਂ, ਅਸੀਂ ਸਾਰੇ ਸਿਸਟਮ ਨੂੰ ਨਿੰਦਦੇ ਆਏ ਹਾਂ, ਅਸੀਂ ਸਿਆਸਤਦਾਨਾਂ ਨੂੰ ਨਿੰਦਦੇ ਆਏ ਹਾਂ, ਪਰ ਜਿਨ੍ਹਾਂ ਦੇ ਨਾਲ ਅਸੀਂ ਮਾੜੇ ਸਲੂਕ ਕਰਦੇ ਆਏ ਹਾਂ, ਜਿਨ੍ਹਾਂ ਨੂੰ ਲੋਕ ਇਗਨੋਰ ਕਰਦੇ ਆਏ ਆ, ਅਸਲ ਵਿੱਚ ਸਾਡੇ ਅਸਲੀ ਰਕਸ਼ਕ, ਸਾਡੇ ਅਸਲੀ ਹੀਰੋ ਨੇ ਜੋ ਸਾਡੇ ਲਈ ਢਾਲ ਬਣ ਕੇ ਖੜੇ ਨੇ। ਤੇ ਸਾਨੂੰ ਪ੍ਰਾਊਡ ਹੋਣਾ ਚਾਹੀਦਾ ਸਾਡੀ ਇੰਡੀਅਨ ਆਰਮੀ ਤੇ, ਜੋ ਉਹਨਾਂ ਦੇ ਹਮਲਿਆਂ ਦਾ ਮੂੰਹ ਤੋੜ ਜਵਾਬ ਦੇ ਰਹੀ ਹੈ, ਜੋ ਸਾਡੇ ਸਿਸਟਮ ਨੂੰ ਬੜੇ ਸੋਹਣੇ ਤਰੀਕੇ ਨਾਲ ਹੈਂਡਲ ਕਰ ਰਹੀ ਹੈ। ਤੇ ਪਰਮਾਤਮਾ ਉਹਨਾਂ ਵੀਰਾਂ ਦੇ ਸਿਰ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਉਹਨਾਂ ਨੂੰ ਲੰਬੀਆਂ ਉਮਰਾਂ ਬਖਸ਼ਣ ਤੇ ਇੰਨੀ ਬਲ ਬਖਸ਼ਣ ਕਿ ਉਹ ਆਪਣੇ ਮੈਦਾਨ ਫਤਿਹ ਕਰਨ। ਪਰ ਇਸ ਲੜਾਈ ਦੇ ਵਿੱਚੋਂ ਕੁਝ ਵੀ ਨਹੀਂ ਨਿਬੜਨਾ ਜੀ, ਕਿਉਂਕਿ ਦੂਜਿਆਂ ਦੇਸ਼ਾਂ ਨੇ ਇਹਨਾਂ ਦੋਨਾਂ ਦੇਸ਼ਾਂ ਦੀ ਫਾਈਟਿੰਗ ਕਰਾ ਕੇ ਇਹਨਾਂ ਦੀ ਪਰਮਾਣੂ ਸ਼ਕਤੀ ਖਤਮ ਕਰਕੇ ਉਸ ਤੋਂ ਬਾਅਦ ਬਚੇ ਹੋਏ ਦੇਸ਼ ਨੂੰ ਗੋਡਿਆਂ ਤੇ ਲੈ ਕੇ ਆਉਣਾ, ਕਿਉਂਕਿ ਗੋਰੇ ਸਾਡੇ ਨਾਲੋਂ 100 ਸਾਲ ਅੱਗੇ ਸੋਚਦੇ ਆ। ਇਹ ਗੱਲ ਆਪਾਂ ਮੁੱਢ ਤੋਂ ਸੁਣਦੇ ਆਏ ਆ। ਸੋ ਇਹਨਾਂ ਦੇ ਪੱਲੇ ਕੱਖ ਵੀ ਨਹੀਂ ਬਚਣਾ। ਇਹਨਾਂ ਚੀਜ਼ਾਂ ਦੇ ਵਿੱਚ ਸਾਡੀਆਂ ਆਪਣੀਆਂ ਪਰਮਾਣੂ ਸ਼ਕਤੀਆਂ ਯੂਜ਼ ਹੋਣਗੀਆਂ, ਆਰਥਿਕ ਸਥਿਤੀ ਖਰਾਬ ਹੋਊਗੀ, ਸਭ ਨੂੰ ਪਤਾ ਹੈ ਕਿ ਇਹ ਚੀਜ਼ਾਂ ਹੋਣਗੀਆਂ। ਤੇ ਇਹ ਹੋਣ ਤੋਂ ਬਾਅਦ ਬਚਿਆ ਹੋਇਆ ਜੋ ਦੇਸ਼ ਹੈ, ਅਸੀਂ ਹਰ ਕੋਈ ਬੰਦਾ ਕਹਿੰਦਾ ਹੁੰਦਾ ਕਿ ਸਾਡਾ ਮੁਲਕ ਜਿੱਤੂਗਾ। ਪਾਕਿਸਤਾਨ ਕਹਿੰਦੇ ਅਸੀਂ ਜਿੱਤਾਂਗੇ, ਅਸੀਂ ਕਹਿੰਦੇ ਆ ਹਿੰਦੁਸਤਾਨ ਜਿੱਤੇਗਾ। ਇਹ ਸਮੇਂ ਤੇ ਡਿਪੈਂਡ ਕਰਦਾ ਜੀ। ਅਸੀਂ ਤਾਂ ਮਤਲਬ ਇਸ ਚੀਜ਼ ਨੂੰ ਕੋਈ ਭਵਿੱਖਬਾਣੀ ਨਹੀਂ ਕਰ ਸਕਦੇ ਵੀ ਕੀ ਹੋਊਗਾ ਆਉਣ ਵਾਲੇ ਟਾਈਮ 'ਚ। ਜੋ ਵੀ ਦੇਸ਼ ਬਚਦਾ ਹੈ, ਜਿਸ ਦੇਸ਼ ਕੋਲੇ ਥੋੜਾ ਬਹੁਤਾ ਕੁਝ ਵੀ ਬਚਦੇ ਨੇ ਹਾਲਾਤ ਉਸਦੇ, ਤਾਂ ਉਹ ਦੇਸ਼ ਡੈਫੀਨੇਟਲੀ ਦੂਸਰੇ ਦੇਸ਼ਾਂ ਦੇ ਅੱਗੇ ਹੀ ਝੁਕੇਗਾ, ਕਿਉਂਕਿ ਇਹ ਚੀਜ਼ ਆਪਾਂ ਦੇਖਦੇ ਨਹੀਂ ਆ ਥੋੜਾ ਲੰਬਾ ਕਿ ਆਖਰਕਾਰ ਅਗਰ ਜੇ ਪੰਪ ਦਿੱਤੇ ਜਾ ਰਹੇ ਆ, ਦੋਨਾਂ ਦੇਸ਼ਾਂ ਨੂੰ ਭੜਕਾਇਆ ਜਾ ਰਿਹਾ, ਲੜਾਈ ਹੋ ਰਹੀ ਹੈ, ਤਾਂ ਇਹਨਾਂ ਦੇ ਪਿੱਛੇ ਜਿਹੜਾ ਫਾਇਦਾ ਹੈ ਉਹ ਤੀਸਰੇ ਦਾ ਹੁੰਦਾ ਹੈ। ਤੇ ਸਾਡੇ ਜਜ਼ਬਾਤੀ ਹੁੰਦੇ ਆ ਲੋਕ, ਬਸ ਮੈਂ ਤੇਰਾ ਬੰਦਾ ਚੁੱਕ ਲਿਆ, ਤੂੰ ਮੇਰਾ ਬੰਦਾ ਚੁੱਕ ਲਿਆ, ਮੈਂ ਤੈਨੂੰ ਮੂੰਹ ਤੋੜ ਜਵਾਬ ਦੇਣਾ, ਤੂੰ ਮੇਰੇ 30 ਮਾਰੇ, ਮੈਂ ਤੇਰੇ 50 ਮਾਰੂੰ, ਫਿਰ ਮੈਂ ਤੇਰੇ 80 ਮਾਰੂੰ। ਇਹ ਚੀਜ਼ਾਂ ਵਿੱਚ ਅਸੀਂ ਭਾਵਨਾਵਾਂ ਦੇ ਵਿੱਚ, ਜੋਸ਼ ਦੇ ਵਿੱਚ ਬਹਿ ਕੇ ਅਸੀਂ ਬਹੁਤ ਅੱਗੇ ਵੱਧ ਜਾਂਦੇ ਆ। ਤੇ ਜਦੋਂ ਸਾਡੀ ਸਮਝ ਚ ਆਉਂਦਾ ਕਿ ਇਹ ਚੀਜ਼ਾਂ ਸਾਡੇ ਨਾਲ ਕੀ ਹੋ ਗਈਆਂ, ਉਸ ਟਾਈਮ ਸੰਭਲਣ ਦਾ ਸਾਡੇ ਕੋਲੇ ਸਮਾਂ ਨਹੀਂ ਬਚਦਾ। ਸੋ ਵਾਹਿਗੁਰੂ ਅੱਗੇ ਅਰਦਾਸ ਕਰੋ, ਸਾਰੀ ਆਵਾਮ, ਸਾਰੀ ਸੰਗਤ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਕਿ ਇਹ ਜਿਹੜਾ ਗੰਦਾ ਵਾਲਾ ਸਮਾਂ ਹੈ, ਭਿਆਨਕ ਸਮਾਂ ਹੈ, ਇਹ ਸਾਡੇ ਤੇ ਬਹੁਤ ਛੇਤੀ ਰਾਹਤ ਲੈ ਕੇ ਆਵੇ, ਦੋਨਾਂ ਦੇਸ਼ਾਂ ਦੀ ਆਪਸ ਵਿੱਚ ਸੁਲ੍ਹਾ ਹੋ ਜਾਵੇ, ਮਨਮੁਟਾਵ ਹੈ ਜਿਹੜੇ ਉਹ ਲਿਖਾ ਪੜ੍ਹੀ ਹੋ ਕੇ ਉਹਨਾਂ ਦੇ ਜਿਹੜੇ ਸੁਲਝ ਜਾਣ, ਕੋਈ ਸਮਝਦਾਰ ਦੇਸ਼ ਵਿੱਚ ਪੈ ਕੇ ਸੰਧੀ ਦਾ ਜਿਹੜਾ ਹੈਗਾ ਸਿਸਟਮ ਉਸ ਨੂੰ ਕਰ ਦਿੱਤਾ ਜਾਵੇ, ਤਾਂ ਜੋ ਸਾਡੇ ਦੇਸ਼ ਦੇ ਵਿੱਚ ਅਮਨ ਬਹਾਲ ਹੋਵੇ, ਸ਼ਾਂਤੀ ਬਹਾਲ ਹੋਵੇ। ਤੇ ਅਸੀਂ ਇਹ ਮੰਜ਼ਰ ਰੋਜ਼ ਰਾਤ ਨੂੰ ਦੇਖਦੇ ਹਾਂ, ਕਿਉਂਕਿ ਪਤਾ ਕੀ ਆ, ਅਸੀਂ ਏਅਰਪੋਰਟ ਦੇ ਨਾਲ ਹੈ, ਅਸੀਂ ਬਿਲਕੁਲ ਏਅਰਪੋਰਟ ਹੈ, ਸਾਡੇ ਕੰਧ ਸਾਨ ਏਅਰਪੋਰਟ ਹੈ। ਅਸੀਂ ਬਚਪਨ ਤੋਂ ਜਦੋਂ ਛੱਤ ਦੇ ਉੱਪਰ ਮੰਜੇ ਡਾਹੁੰਦੇ ਹੁੰਦੇ ਸੀ ਨਾ, ਛੋਟੇ ਛੋਟੇ ਸਾਂ ਅਸੀਂ, ਉਦੋਂ ਬੜੀ ਵਿਰਲੀ ਵਿਰਲੀ ਫਲਾਈਟ ਹੁੰਦੀ ਸੀ ਉੱਥੋਂ ਵੀ, ਮਤਲਬ ਲੜਾਕੂ ਵਿਮਾਨ ਜਾਂਦੇ ਆਉਂਦੇ ਸੀ। ਅਸੀਂ ਉਸ ਟਾਈਮ ਤੇ, ਉਦੋਂ ਫਲਾਈਟਾਂ ਨਹੀਂ ਇੱਥੇ ਹੁੰਦੀਆਂ ਸੀ ਕਿਉਂਕਿ ਏਅਰਪੋਰਟ ਨਹੀਂ ਬਣਿਆ ਸੀਗਾ। ਉਸ ਟਾਈਮ ਤੇ ਹੁੰਦਾ ਸੀਗਾ ਕਿ ਮਤਲਬ ਜੋ ਵੀ ਬਾਰੂਦ ਦਾ ਲੈਣ ਦੇਣ ਹੁੰਦਾ, ਜੋ ਵੀ ਇਹਨਾਂ ਦਾ ਸਮਾਨ ਹੁੰਦਾ ਹੈ ਨਾ, ਤੇ ਉਸ ਟਾਈਮ ਤੇ ਲੜਾਕੂ ਵਿਮਾਨ ਆਉਂਦੇ ਸੀ, ਜਾਂਦੇ ਸੀ ਜਾਂ ਸਾਰਾ ਕੁਝ ਹੈ ਨਾ, ਉਹ ਅਸੀਂ ਦੇਖਦੇ ਹੁੰਦੇ ਸੀ। ਸਾਨੂੰ ਬੜੀ ਐਕਸਾਈਟਮੈਂਟ ਹੁੰਦੀ ਸੀ। ਰਾਤ ਨੂੰ 11 ਵਜੇ ਵੀ ਉੱਠ ਕੇ ਜਹਾਜ਼ ਦੇ ਵਿੱਚੋਂ ਪਿੱਛੋਂ ਅੱਗ ਨਿਕਲਦੀ ਜਦੋਂ ਟੇਕ ਆਫ ਕਰਦਾ ਜਾਂ ਲੈਂਡ ਕਰਦਾ ਨਾ ਜਹਾਜ਼, ਤੇ ਅਸੀਂ ਉਹ ਬੜਾ ਚਾਅ ਨਾਲ ਦੇਖਦੇ ਹੁੰਦੇ ਸੀ। ਫਿਰ ਸਾਡਾ ਜਹਾਜ਼ ਦੇਖਦਿਆਂ ਹੀ ਉਮਰ ਨਿਕਲੀ ਹੈ, ਕਿਉਂਕਿ ਅਸੀਂ ਏਅਰਪੋਰਟ ਤੇ ਹਾਂ, ਸਾਨੂੰ ਰੋਜ਼ ਡੇਲੀ ਅਸੀਂ ਡੇ ਬਾਈ ਡੇ ਜਹਾਜ਼ ਦੇਖਣੇ, ਚੜ੍ਹਦੇ ਉਤਰਦੇ, ਸਾਰਾ ਕੁਝ ਹੈ ਨਾ। ਉਸ ਤੋਂ ਬਾਅਦ ਅਸੀਂ ਇੰਨੇ ਆਮ ਹੋ ਚੁੱਕੇ ਆ ਕਿ ਹੁਣ ਜਦੋਂ ਵੀ ਕੋਈ ਧਮਾਕਾ, ਕੋਈ ਚੀਜ਼ ਹੁੰਦੀ ਹੈ ਤਾਂ ਸਾਡੇ ਕੰਨਾਂ ਦੇ ਪਰਦੇ ਹਿਲਾਉਣ ਤੱਕ ਜਾਂਦੀ ਹੈ, ਕਿਉਂਕਿ ਅਸੀਂ ਬਿਲਕੁਲ ਨਾਲ ਬੈਠੇ ਹਾਂ। ਸਾਨੂੰ ਹੁਣ ਰਾਤ ਦਾ ਵਿਊ ਵੀ, ਜੋ ਤਿੰਨ ਮਿਜ਼ਾਈਲਾਂ ਗਈਆਂ, ਇੱਕ ਐਨਐਫਐਲ ਦੇ ਉੱਪਰ ਦੀ ਗਈ ਹੈ, ਜੋ ਫਾਜ਼ਿਲਕਾ ਸਾਈਡ ਤੋਂ ਫਾਇਰਿੰਗ ਹੋਈ ਹੈ, ਉਹ ਅਸੀਂ ਆਪਣੀ ਅੱਖਾਂ ਨਾਲ ਦੇਖੀ ਹੈ, ਸਾਡੇ ਅੱਖਾਂ ਦੇ ਸਾਹਮਣੇ ਗਈ ਹੋਈ ਹੈ। ਤੇ ਅਸੀਂ ਮਤਲਬ ਉਹ ਚੀਜ਼ਾਂ ਦੇ ਵਿਊ ਹੈ ਜਿਹੜੇ, ਉਹ ਆਪਣੇ ਅੱਖੀਂ ਦੇਖ ਰਹੇ ਹਾਂ, ਉਹ ਭਿਆਨਕ ਮੰਜ਼ਰ, ਸਾਡੀ ਮਤਲਬ ਉਸ ਟਾਈਮ ਤੇ ਰੂਹ ਕੰਬਦੀ ਹੈ। ਤੇ ਸਾਨੂੰ ਇਸ ਚੀਜ਼ ਦਾ ਮਾਣ ਵੀ ਮਹਿਸੂਸ ਹੁੰਦਾ ਵੀ ਸਾਡੇ ਜਿਹੜਾ ਸਿਸਟਮ ਹੈ, ਸਾਡਾ ਜਿਹੜਾ 400 S-400 ਜਿਹੜਾ ਸਿਸਟਮ ਹੈ, ਏਅਰ ਡਿਫੈਂਸ ਸਿਸਟਮ ਹੈ, ਇੰਨੇ ਸੋਹਣੇ ਤਰੀਕੇ ਨਾਲ ਕੰਮ ਕਰਦਾ ਹੈ ਕਿ ਉਹ ਦੁਸ਼ਮਣਾਂ ਦੇ ਹਮਲੇ ਦਾ ਜਵਾਬੀ ਹਮਲਾ ਜਿਹੜਾ, ਜਵਾਬ ਹੈ ਜਿਹੜਾ, ਬੜੇ ਸੋਹਣੇ ਤਰੀਕੇ ਨਾਲ ਦੇ ਰਹੇ ਆ। ਸਾਡੇ ਸੈਨਿਕ ਬੜੇ ਸੋਹਣੇ ਤਰੀਕੇ ਨਾਲ ਪਰਫਾਰਮ ਕਰ ਰਹੇ ਆ। ਅਸੀਂ ਉਹਨਾਂ ਦੇ ਸਿਰ ਤੇ ਬੇਫਿਕਰ ਹੈ, ਸਾਨੂੰ ਕੋਈ ਫਿਕਰ ਨਹੀਂ ਹੈ, ਸਾਨੂੰ ਭਰੋਸਾ ਹੈ ਆਪਣੀ ਆਰਮੀ ਦੇ ਉੱਤੇ, ਸਾਨੂੰ ਇੰਡੀਅਨ ਆਰਮੀ ਦੇ ਉੱਤੇ ਬਹੁਤ ਜ਼ਿਆਦਾ ਭਰੋਸਾ ਹੈ। ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਮਾਵਾਂ ਦੇ ਦਿਲਾਂ ਤੋਂ ਪੁੱਛੋ ਜਿਨ੍ਹਾਂ ਦੇ ਪੁੱਤ ਇਹਨਾਂ ਚੀਜ਼ਾਂ ਨੂੰ ਰੋਕ ਰਹੇ ਆ, ਜਿਨ੍ਹਾਂ ਦਾ ਯੋਗਦਾਨ ਹੈ, ਜਿਨ੍ਹਾਂ ਦੇ ਪੁੱਤ ਇਹਨਾਂ ਚੀਜ਼ਾਂ ਦੇ ਵਿੱਚ ਆਪਣਾ ਹਿੱਸਾ ਯੋਗਦਾਨ ਪਾ ਰਹੇ ਆ। ਸੋ ਸਾਰਿਆਂ ਦਾ ਸਾਡਾ ਜੀ ਫਰਜ਼ ਬਣਦਾ ਹੈ, ਅਸੀਂ ਹਿੰਦੁਸਤਾਨੀ, ਅਸੀਂ ਪੰਜਾਬੀ ਹਾਂ, ਸਾਡਾ ਸਾਡੇ ਦੇਸ਼ ਦੇ ਪ੍ਰਤੀ ਜੋ ਫਰਜ਼ ਬਣਦਾ ਸਾਨੂੰ ਬਖੂਬੀ ਨਿਭਾਉਣਾ ਚਾਹੀਦਾ, ਕਿਉਂਕਿ ਮੌਤ ਅਟਲ ਹੈ ਜੀ, ਇਹ ਕਿਸੇ ਵੀ ਰੂਪ ਵਿੱਚ ਆਉਣੀ ਹੀ ਆਉਣੀ ਹੈ। ਤਾਂ ਕਿਉਂ ਨਾ ਫਿਰ ਇਹ ਇੱਕ ਬਹਾਦਰੀ ਦੇ ਨਾਲ ਤੇ ਦੇਸ਼ ਦੇ ਹਿੱਤ ਦੇ ਲਈ ਆਪਣਾ ਯੋਗਦਾਨ ਪਾ ਕੇ ਪ੍ਰਾਪਤ ਕੀਤੀ ਜਾਵੇ। ਸੋ I hope ਜੀ ਅੱਜ ਦੀ ਵੀਡੀਓ ਬਸ ਮੇਰੀ ਇੰਨੀ ਕੁ ਸੀ, ਤੁਹਾਨੂੰ ਸਮਝ ਆ ਗਈ ਹੋਣੀ ਹੈ ਮੇਰੀ ਭਾਵਨਾ, ਕਿਉਂਕਿ ਮੇਰੀ ਭਾਵਨਾ ਤੁਹਾਡੀਆਂ ਭਾਵਨਾਵਾਂ ਦੇ ਨਾਲ ਦੀ ਹੀ ਹੈ। ਮੈਂ ਕੁਝ ਵੱਖਰਾ ਬੋਲ ਨਹੀਂ ਰਹੀ ਹਾਂ, ਕੁਝ ਵੱਖਰਾ ਕਰ ਨਹੀਂ ਰਹੀ। ਜੋ ਮੈਨੂੰ ਮਹਿਸੂਸ ਹੋਇਆ, ਮੈਂ ਸੋਚਿਆ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਾਂਝਾ ਕਰਾਂ। ਤੇ ਮਿਲਦੇ ਹਾਂ ਫੇਰ ਆਪਾਂ ਨਵੀਂ ਅਪਡੇਟ ਦੇ ਨਾਲ, ਨਵੀਆਂ ਗੱਲਾਂ ਬਾਤਾਂ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਬਹੁਤ ਸਾਰਾ ਖਿਆਲ ਰੱਖਿਓ ਤੇ ਦੁਆ ਕਰਿਓ ਕਿ ਆਪਣੀ ਚੜ੍ਹਦੇ ਲਹਿੰਦੇ ਪੰਜਾਬ ਤੇ ਪਰਮਾਤਮਾ ਸੁੱਖ ਰੱਖੇ ਜੀ। ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ 'ਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।